ਪੁਰਖ ਕਾਮਨੀ ਪਿਆਰੀ, ਐਸੇ ਨਾਮੇ ਪ੍ਰੀਤ ਮੁਰਾਰੀ।
ਜਿਵੇਂ ਕਾਮੀ ਪੁਰਖ ਕਾਮਨੀ ਪਿਆਰੀ, ਕਾਮੀ ਨੂੰ ਜਿਹੜਾ ਕਾਮਨਾ ਕਰਦਾ ਉਹਨੂੰ ਆਪਣੀ ਇੱਛਾ ਤੱਕ ਪਿਆਰ ਹੈ। ਇੱਛਾ ਕੋਈ ਵੀ ਕਰ ਲਵੇ, ਉਹ ਕਹਿੰਦਾ ਮੇਰੀ ਇੱਛਾ ਪੂਰੀ। ਇੱਕ ਨਿਆਣਾ, ਉਹਦੀ ਇੱਛਾ ਵੀ ਮੈਂ ਉਹਨੂੰ ਸਕੂਟਰੀ ਲੈ ਦੂੰ, ਉਹਨੂੰ ਕਿਸੇ ਮਾਂ ਬਾਪ ਨਾਲ ਵੀ ਪਿਆਰ ਤਾਂ ਹੈ ਜੇ ਸਕੂਟਰੀ ਲੈ ਦੇਵੇ, ਕਿਸੇ ਚੀਜ਼ ਨਾਲ ਨਹੀਂ ਪਿਆਰ, ਉਹਨੂੰ ਤਾਂ ਉਹ ਲੈ ਦੋ।
ਕਾਮਨੀ ਕਾ ਕਾਮਨੀ ਪਿਆਰੀ,
ਉਹਨੂੰ ਤਾਂ ਆਪਣੀ ਕਾਮਨਾ ਪਿਆਰੀ ਹੈ, ਉਹਨੂੰ ਕਿਸੇ ਨਾਲ ਪਿਆਰ ਨਹੀਂ ਹੈ, ਉਹਨੂੰ ਤਾਂ ਆਪਣੇ ਇੱਛਾ ਨਾਲ ਪਿਆਰ, ਉਹਦੀ ਇੱਛਾ ਪੂਰੀ ਹੋ ਜਾਵੇ ਬਸ। ਉਹਨੂੰ ਆਪਣੀ ਇੱਛਾ ਨਾਲ ਪ੍ਰੇਮ ਹੈ, ਕਿਸੇ ਨਾਲ ਨਹੀਂ ਪ੍ਰੇਮ। ਇਸ ਕਰਕੇ ਸੰਸਾਰ ਆਪਣੀ ਇੱਛਾ ਨਾਲ ਪ੍ਰੇਮ ਕਰਦਾ, ਕੋਈ ਕਿਸੇ ਨਾਲ ਨਹੀਂ ਕਰਦਾ, ਸਵਾਰਥੀ ਹੈ ਸੰਸਾਰ। ਇਸ ਕਰਕੇ ਗੁਰਬਾਣੀ ਕਹਿੰਦੇ ਝੂਠੀ ਦੇਖੀ ਪ੍ਰੀਤ ਜਗਤ ਮਹਿ, ਝੂਠੀ ਦੇਖੀ ਪ੍ਰੀਤ,
ਆਪਣੇ ਹਿੱਤ ਸਭ ਸੋ ਲਾਗੇ ਕਿਆ ਦਾਰਾ
ਆਪਣੇ ਹੀ ਹਿਤ ਸਿਉ ਸਭ ਲਾਗੇ, ਕਿਆ ਦਾਰਾ ਕਿਆ ਆ। ਉਹ ਗੱਲ ਹੈ ਕਾਮਨੀ, ਕਾਮਨੀ ਇੱਛਾ ਦੀ ਗੱਲ ਹੈ। ਕਾਮਨੀ ਇੱਛਾ ਹੁੰਦੀ ਹੈ, ਕਾਮ ਵੀ ਇੱਛਾ ਕਰਨ ਵਾਲਾ, ਜੋ ਵੀ ਇੱਛਾ ਕਿਸੇ ਦੀ ਇੱਛਾ ਕੁਝ ਵੀ ਹੋ ਸਕਦੀ। ਅਮਲੀ ਕੋ ਜੈਸੇ ਅਮਲ ਵਾਲਾ, ਉਹਦੀ ਇੱਛਾ ਅਫੀਮ ਖਾਣ ਦੀ ਹੈ, ਉਹਦੀ ਇੱਛਾ। ਤੈਸੇ ਮੇਰੇ ਮਨ ਰਾਮਈਆ, ਦੇਖੋ ਉਹ ਵੀ ਇੱਛਾ ਸੀ ਅਮਲੀ ਦੀ। ਇੱਥੇ ਤੈਸੇ ਨਾ
ਤੈਸੇ ਨਾਮੇ ਪ੍ਰੀਤ ਮੁਰਾਰੀ।
ਤੈਸੇ ਨਾਮੇ ਪ੍ਰੀਤ ਮੁਰਾਰੀ। ਜਿਵੇਂ ਅਮਲੀ ਦੀ ਅਮਲ ਨਾਲ ਇੱਛਾ ਹੈ, ਅਮਲੀ ਅਮਲ ਦੀ ਇੱਛਾ ਹੈ, ਉਹਦੇ ਨਾਲ ਪ੍ਰੀਤ ਹੈ ਉਹਦੀ, ਐ ਨਾਮੇ ਦੀ ਮੁਰਾਰੀ ਨਾਲ ਪ੍ਰੀਤ। ਹਾਂਜੀ,
ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ।
ਜੇ ਹੁਣ ਉਹਨਾਂ ਦੇ ਹਿਸਾਬ ਨਾਲ ਅਰਥ ਕਰੀਏ, ਜੇ ਸੰਸਾਰ ਦੇ ਹਿਸਾਬ ਨਾਲ ਇਹਦੇ ਅਰਥ ਕਰ ਦਈਏ, ਇਹਦੇ ਅਰਥ ਇਹਦਾ ਅਸ਼ਲੀਲ ਹੈ, ਫਿਰ ਇਹ ਵੀ ਅਸ਼ਲੀਲ ਹੈ।
ਕਾਮੀ ਪੁਰਖ ਕਾਮਨੀ ਪਿਆਰੀ।
ਅਸੀਂ ਉਹ ਨਿਕਲ ਗਏ ਇੱਥੋਂ ਇਹਦੇ ਅਰਥ ਕਰਕੇ, ਉਹ ਕਰਕੇ ਦਿਖਾਉਣ, ਸਾਰੇ ਟੀਕੇ ਫਸੇ ਹੋਏ ਨੇ। ਇਹ ਤਾਂ ਅਸ਼ਲੀਲ ਹੈ ਫਿਰ, ਇਹ ਤਾਂ ਅਸ਼ਲੀਲ ਹੈ, ਸਾਰੀ ਗੱਲ ਹੀ ਅਸ਼ਲੀਲ ਹੈ। ਫਿਰ
ਆਓ ਜੈਸੇ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ।
ਇੱਥੇ ਨਿਕਲ ਕੇ ਦਿਖਾਉਣ ਉਹ,
ਕਾਮ ਨੂੰ ਸੈਕਸ ਦੀ ਸੈਕਸ ਲੈਂਦੇ ਆ।
ਜੇ ਉਹ ਲੈ ਲੈਣਗੇ ਤੇ ਫਿਰ ਤਾਂ ਗਏ, ਉਹ
ਲਿਆ ਬਈ ਇਹ ਸਾਰੇ ਠੇਕੇਦਾਰਾਂ ਨੇ
ਲੈਂਦੇ ਹੀ ਆ, ਲੈਂਦੇ।
ਲਿਆ ਹੋਇਆ ਹੀ ਹੈ।
ਲਿਆ ਹੋਇਆ ਹੀ ਹੈ।
ਇੱਥੇ ਵੀ ਫਸਣਗੇ, ਅੱਜ ਵੀ ਫਸਣਗੇ, ਦਸਵੀਂ 'ਚ ਵੀ ਫਸਣਗੇ, ਦੋ ਜਗ੍ਹਾ ਫਸ ਗਏ ਉਹ।
ਇਹ ਤਾਂ ਅਸੀਂ ਸੰਗਤ ਵਿੱਚ ਕਰਦੇ ਹਾਂ, ਦਸਵੀਂ ਦੀ ਤਾਂ ਲੋੜ ਨਹੀਂ ਸੰਗਤ ਵਿੱਚ ਅਰਥਾਂ ਦੀ, ਉਹ ਤਾਂ ਸਾਡਾ ਉਹ ਵੈਸੇ ਸਟੱਡੀ ਆਦਮੀ ਦੀ, ਉਹ ਪਰਸਨਲ। ਇਹ ਸੰਗਤ ਵਿੱਚ ਬਹਿ ਕੇ ਹੈ, ਉਹ ਸੰਗਤ ਵਿੱਚ ਬਹਿ ਕੇ ਹੈ ਨਹੀਂ। ਉੱਥੇ ਕਦੇ ਵੀ ਵਿਚਾਰ ਦੀ ਗੱਲ ਨਹੀਂ ਆਈ,
ਦਸ
ਇੱਥੇ ਵਿਚਾਰ ਦੀ ਗੱਲ ਆਈ ਹੈ। ਇੱਥੇ ਸਫਾ ਵਿਛਾ ਕੇ ਬੈਠਣ ਦੀ ਗੱਲ ਆਈ ਹੈ। ਇੱਥੇ ਸੰਗਤ ਦੀ, ਉੱਥੇ ਸੰਗਤ ਦੀ ਗੱਲ ਕਿਤੇ ਦੱਸੋ? ਸਾਰੇ ਦਸਵੀਂ 'ਚ ਸੰਗਤ ਦੀ ਕਿਤੇ ਗੱਲ ਨਹੀਂ। ਇਕੱਲੇ ਆਦਮੀ ਨੇ ਪੜ੍ਹਨੀ ਆ ਆਪ ਉਹ ਬਾਣੀ ਸਾਰੀ, ਉਹ ਉਹ 'ਚ ਕਪੈਸਿਟੀ ਹੈ ਇਕੱਲੇ ਦੀ, ਉਹ ਕਪੈਸਿਟੀ ਹੈ ਉਹਨੂੰ ਸਮਝ ਲੈਣ ਦੀ, ਜੇ ਆਦ ਸਮਝਿਆ ਹੋਵੇ ਤਾਂ। ਜੇ ਇਹੀ ਨਹੀਂ ਸਮਝਿਆ ਉਹਨੂੰ ਪੜ੍ਹਨ ਦੀ ਲੋੜ ਹੀ ਨਹੀਂ। ਜਿਹੜਾ ਸਿੱਖ ਨਹੀਂ ਅਜੋ ਉਹ ਖਾਲਸਾ ਕਿਵੇਂ ਹੋ ਜਾਊਗਾ? ਭਾਈ ਪਿਓ ਦੇ ਜਦ ਚੜ੍ਹਦੀ ਹੈ ਜਦ ਬੂਟਾ ਪਹਿਲਾਂ ਹੋਵੇ। ਉਹ ਜਿਹੜਾ ਬੂਟਾ ਜੰਮਿਆ ਹੋਇਆ ਉਸ ਨੂੰ ਪਿਓ ਚੜਾਓਗੇ ਤੁਸੀਂ। ਜਿਹਦੀ ਟਾਹਣੀ ਦੀ ਪਿਓ ਚੜਾਉਣੀ ਉਹ ਤਾਂ ਹੈਗਾ ਹੀ ਆ, ਉਹਦਾ ਤਾਂ ਕੋਈ ਰੌਲਾ ਨਹੀਂ। ਇਹ ਤਾਂ ਨਾਮ ਦੇ ਬੂਟੇ ਨੂੰ ਪਿਓ ਦਾ ਉਹ ਦਸਮ ਦੀ ਚੜਾਉਣੀ, ਉਹ ਦਸਵੀਂ ਦਾ ਪਿਓ ਚੜਾਈ ਹੈ। ਮੂਲ ਰੂਪ ਵਿੱਚ ਤਾਂ ਸਿੱਖੀ ਦਾ ਬੂਟਾ ਹੈ, ਸਿੱਖੀ ਦੇ ਬੂਟੇ ਨੂੰ ਦਸਮ ਦੀ ਪਿਓ ਦਾ ਚੜਾਈ ਹੋਈ, ਉਹ ਉਹਦਾ ਪਿਓ ਦਾ ਜੜ ਇਹਦੀ ਉਹ ਚੱਲਣੀ ਹੈ, ਜੜ ਨਹੀਂ ਜੜ ਇਹਦੀ ਚੱਲਣੀ ਹੈ, ਉੱਤੇ ਪਿਓ ਟਾਹਣੀ ਉਹਦੀ ਚੱਲਣੀ ਹੈ।
ਜਿਹੜਾ ਆਦ ਸਮਝ, ਹਾਂ, ਆਦ ਸਮਝ ਕੇ ਆ ਗਿਆ।
ਉੱਤੇ ਜੜ ਸਿੱਖੀ ਦੀ ਉਹ ਚੱਲੂਗੀ, ਸਿੱਖੀ ਛੱਡ ਕੇ ਕਾਹਦੇ ਜੋਗੇ?
ਜੜ ਸਿੱਖੀ ਦੀ ਹੋ ਚੱਲੂਗੀ।
ਜੜ ਇਸੇ ਦੀ ਚੱਲਣੀ ਹੈ, ਉਤਲੀ ਟਾਹਣੀ ਦੂਈ ਚੱਲਣੀ ਹੈ। ਉਹਦਾ ਪਿਓ ਚੜਾਈ ਹੋਈ ਹੈ, ਪਿਓ ਨੂੰ ਲੈਂਦੇ ਨੇ ਪਹਿਲਾਂ, ਜੜ ਦਾ ਪਤਾ ਹੀ ਨਹੀਂ। ਪਿਓ ਤਾਂ ਕਾਹਤੇ ਚਾੜੋਗੇ? ਹਵਾ 'ਚ, ਹਵਾ 'ਚ ਨਹੀਂ ਪਿਓ ਚੜ੍ਹਦੀ ਹੁੰਦੀ, ਪਹਿਲਾਂ ਕੋਈ ਚਾਹੀਦਾ ਥੱਲੇ, ਪਹਿਲਾਂ ਬੂਟਾ ਚਾਹੀਦਾ, ਇੱਕ ਹੋ ਕੇ ਉੱਗਿਆ ਹੋਇਆ ਚਾਹੀਦਾ ਤਾਂ ਪਿਓ ਚੜੂਗੀ। ਬੂਟਾ ਕੀ ਹੁੰਦਾ? ਇੱਕ ਹੋਏ ਤਾਂ ਉੱਗੇ ਹੋਏ ਨੂੰ ਪਿਓ ਦਸਮ ਦੀ ਚੜੂਗੀ। ਉੱਗਣ ਤੇ ਪਹਿਲਾਂ ਦਸਮ ਪੜ੍ਹਨ ਦੀ ਲੋੜ ਹੀ ਨਹੀਂ ਹੈ। ਜੇ ਪਹਿਲਾਂ ਪੜੂਗਾ ਕੁਝ ਹੋਰੇ ਬਣ ਜੂਗਾ ਉਹਦਾ। ਪਹਿਲਾਂ ਇਹਦੇ 'ਚ ਇੱਕ ਹੋ ਕੇ ਉੱਗ ਲਓ, ਫਿਰ ਉਹਨੂੰ ਛੇੜਿਓ ਬਾਅਦ 'ਚ। ਹਾਂਜੀ,
ਸਾਈ ਪ੍ਰੀਤ ਜੇ ਆਪੇ ਲਾਏ,
ਸਾਈ ਪ੍ਰੀਤ ਜੇ ਆਪੇ ਲਾਏ। ਪ੍ਰੀਤ ਉਹ ਹੈ ਜਿਹੜੀ ਪ੍ਰੀਤ ਉਹਨੇ ਆਪ, ਜਿਹੜੀ ਪ੍ਰੀਤ ਅਸੀਂ ਆਪਣੇ ਆਪ ਲਾਈ ਹੈ, ਅੰਦਰੋਂ ਪੈਦਾ ਹੋਈ ਹੈ। ਸਾਡੇ ਜਿਹੜੀ ਅੰਦਰੋਂ ਪ੍ਰੀਤ ਪੈਦਾ ਹੋਈ ਹੈ ਨਾ, ਉਹ ਪ੍ਰੀਤ ਹੁੰਦੀ ਹੈ। ਕਿਸੇ ਦੀ ਸੁਣੀ ਸੁਣਾਈ ਪ੍ਰੀਤ ਲਾਈ ਹੋਈ ਨਹੀਂ। ਜਿਹੜੀ ਸੁਣੀ ਸੁਣਾਈ ਪ੍ਰੀਤ ਹੈ ਨਾ ਲਾਈ ਹੋਈ, ਜਿਵੇਂ ਅਸੀਂ ਕਹਿੰਦੇ ਹਾਂ ਬਾਹਰ ਵੀ ਮਾਂ ਬਾਪ ਨੂੰ ਭਾਈ ਐਂ ਕਰੀਦਾ ਐਂ ਕਰੀਦਾ, ਪ੍ਰੀਤ ਨਹੀਂ ਹੁੰਦੀ।
ਉਹ ਝੂਠੀ ਹੁੰਦੀ ਹੈ। ਜਿਹੜੀ ਅੰਦਰੋਂ ਪੈਦਾ ਹੋਈ ਹੈ ਪ੍ਰੀਤ, ਆਪਣੇ ਅੰਦਰੋਂ ਪੈਦਾ ਹੁੰਦੀ ਹੈ ਜਾਂ ਪ੍ਰੀਤ, ਉਹ ਸੱਚੀ ਹੁੰਦੀ ਹੈ। ਜੇ ਅੰਦਰੋਂ ਹੀ ਨਹੀਂ ਪੈਦਾ ਹੋਈ ਪ੍ਰੀਤ, ਉਹਨਾਂ ਦੀ ਉਹ ਪ੍ਰੀਤ ਠੀਕ ਹੈ ਮਾਂ ਬਾਪ ਦੇ ਜਾਂ ਕਿਸੇ ਦੇ ਪ੍ਰਤੀ ਜਿਨ੍ਹਾਂ ਦੇ ਆਪਣੇ ਅੰਦਰੋਂ ਪੈਦਾ ਹੋਈ ਹੋਈ, ਉਹ ਪ੍ਰੀਤ ਸੱਚੀ ਹੈ। ਜੇ ਕੋਈ ਦਿਲੋਂ ਪ੍ਰੀਤ ਕਰਦਾ ਹੈ, ਉਹ ਪ੍ਰੀਤ ਸੱਚੀ ਹੈ, ਆਪਾਂ ਕਹਿ ਦਿੰਦੇ। ਜੇ ਦਿਲੋਂ ਨਹੀਂ ਕਰਦਾ ਪ੍ਰੀਤ ਤਾਂ ਫਿਰ ਉਹ ਬਣਾਉਟੀ ਹੈ। ਜੇ ਆਪੇ ਲਾਏ, ਉਹਦਾ ਮਨ ਦਾ ਜਿਹੜਾ ਬੇ ਮੂਲ ਹੈ ਨਾ, ਮਨ ਦਾ ਚਿੱਤ ਹੈ, ਉਹ ਜੇ ਮਨ ਨੂੰ ਪ੍ਰੀਤ ਲਾਵੇ, ਉਹ ਕਹੇ ਪ੍ਰੀਤ ਇਹਨੂੰ ਕਰਨੀ ਹੈ ਤਾਂ ਕਰਦਾ ਮਨ। ਜੇ ਉਹ ਅੰਦਰਲਾ ਨਾ ਪ੍ਰੀਤ ਕਰਦਾ ਹੋਵੇ, ਬਾਹਰਲਾ ਕਿੱਥੋਂ ਕਰਨੀ ਹੈ? ਦਿਲ ਦੀ ਪ੍ਰੀਤ ਤਾਂ ਹੈ ਨਹੀਂ, ਉਹ ਪ੍ਰੀਤ ਦਿਮਾਗ 'ਚੋਂ ਹੀ ਪੈਦਾ ਹੋਈ ਹੋਈ ਹੈ, ਕਿਸੇ ਸਿਰਫ ਕਿਸੇ ਸਵਾਰਥ ਵਾਸਤੇ। ਉਹ ਪ੍ਰੀਤ ਤਾਂ ਓਨਾ ਚਿਰ ਹੈ ਜਿੰਨਾ ਚਿਰ ਉਹਦਾ ਕੰਮ।
ਗੁਰ ਪ੍ਰਸਾਦੀ ਦੁਬਿਧਾ ਜਾਏ।
ਗੁਰ ਪ੍ਰਸਾਦੀ ਦੁਬਿਧਾ ਜਾਏ, ਗਿਆਨ ਦੀ ਕਿਰਪਾ ਨਾਲ ਦੁਬਿਧਾ ਜਾਣੀ ਹੈ। ਇਹ ਦੁਬਿਧਾ ਕੀ ਹੈ? ਪ੍ਰੀਤ ਕਰਨੀ ਹੈ ਕਿ ਨਹੀਂ ਕਰਨੀ, ਇਹ ਦੁਬਿਧਾ। ਜੇ ਪ੍ਰੀਤ ਕਰਨੀ ਹੈ, ਜਿੰਨਾ ਚਿਰ ਅੰਦਰਲੇ ਨੇ ਪ੍ਰੀਤ, ਜਿੰਨਾ ਚਿਰ ਗਿਆਨ ਨਹੀਂ ਹੁੰਦਾ ਅਸਲ ਦੇ ਵਿੱਚ, ਸਮਝ ਨਹੀਂ ਆਉਂਦੀ, ਜਿੰਨਾ ਚਿਰ ਪਲਟਦੀ ਨਹੀਂ ਕਮਲੀ, ਪਲਟਦੀ ਨਹੀਂ ਨਾ ਹੈ, ਓਨਾ ਚਿਰ ਪ੍ਰੀਤ ਹੁੰਦੀ ਉਹਦੀ। ਜੇ ਪਲਟਦੀ ਹੈ ਕਮਲੀ ਇਹ, ਫੇਰ ਪ੍ਰੀਤ ਹੁੰਦੀ। ਜਿੰਨਾ ਚਿਰ ਅੰਦਰੋਂ ਬੁੱਧ ਨਹੀਂ ਨਾ ਪਲਟਦੀ, ਉਹ ਪ੍ਰੀਤ ਬਣਾਉਟੀ ਹੋਈ ਹੈ, ਉਹ ਦਿਖਾਵੇ ਦੀ ਪ੍ਰੀਤ ਹੈ।
ਕਬਹੂ ਨ ਤੂ
ਪਿਆ ਐਵੇਂ ਕਹਿਣ ਦੀ ਹੈ ਵੀ ਮਨ ਵਿੱਚ ਹੋਰ ਹੈ, ਮੁਖ 'ਚ ਹੋਰ ਹੈ। ਜਿਨ ਮਨ ਹੋਰ ਮੁਖ ਹੋਰ, ਆ ਬਸ ਮੂੰਹ ਦੀ ਪ੍ਰੀਤ ਹੈ, ਉਹ ਅੰਦਰਲੀ ਨਹੀਂ। ਜੇ ਅੰਦਰਲੇ ਨੇ ਵਿੱਚ ਪ੍ਰੀਤ ਹੈ, ਜੇ ਅੰਦਰਲੇ ਨੇ ਪ੍ਰੀਤ ਲਾਈ ਹੈ ਮਨ ਨੂੰ, ਫਿਰ ਮਨ ਦੇ ਵਿੱਚ ਪ੍ਰੀਤ ਆਊਗੀ। ਜੇ ਇਕੱਲੇ ਮਨ ਦੇ ਵਿੱਚ ਪ੍ਰੀਤ ਹੈ, ਬੁੱਧੀ ਨੇ ਮਨ ਦੇ ਵਿੱਚ ਤਾਂ ਫੀਡ ਕਰ ਲਈ, ਅੰਦਰਲੇ ਨੇ ਕੀਤੀ ਨਹੀਂ ਆਪਣੇ 'ਚ, ਉਹ ਇਹੋ ਜਿਹੀ ਪ੍ਰੀਤ ਹੁੰਦੀ ਹੈ ਜਿਹੋ ਜਿਹੀ ਮੋਦੀ ਔਰ ਬਾਦਲ ਦੀ ਸੀ ਸੀ ਨਾ ਬੀਜੇਪੀ ਦੀ ਯਾਰ ਅਕਾਲੀ ਦਲ ਦੀ ਪ੍ਰੀਤ ਇਹੋ ਜਿਹੀ ਹੁੰਦੀ ਆ। ਪਤੀ ਪਤਨੀ ਵਾਲਾ ਰਿਸ਼ਤਾ ਇਹੋ ਜਿਹਾ ਹੀ ਹੁੰਦਾ ਫਿਰ ਉਹ। ਹਾਂਜੀ।
ਕਬਹੂ ਨ ਤੂਟਸ ਰਹਿਆ ਸਮਾਏ।
ਕਭੀ ਨਾ ਟੂਟਸ ਰਹਿਆ ਸਮਾਏ,
ਨਾਮੇ ਨਾਮੇ ਚਿਤ ਲਾਇਆ ਸਚ ਨਾਏ।
ਨਾਮੇ ਨੇ ਤਾਂ ਸੱਚ ਨਾਲ ਚਿੱਤ ਲਾਤਾ, ਚਿੱਤ ਲਾਇਆ ਮਨ ਨਹੀਂ ਲਾਇਆ, ਮਨ ਆਪੇ ਲੱਗ ਜੂ। ਆ ਦੇਖੋ ਨਾ, ਚਿੱਤ ਲਾਇਆ ਮਨ ਨਹੀਂ ਲਾਇਆ,
ਨਾਮੇ ਚਿਤ ਲਾਇਆ ਸਚ ਨਾਏ।
ਚਿੱਤ ਕਾ ਲਾਇਆ ਮਨ ਪੁੱਠਾ ਕਰਤਾ ਜਾ ਜਾ ਚਿੱਤ ਹੋਇਆ।
ਕਮਲੀ ਪਲਟੀ ਜਦ।
ਹਾਂ, ਜਾਂ ਕਮਲੀ ਪਲਟੀ, ਉਹ ਵੀ ਚਿੱਤ ਹੋ ਗਿਆ। ਜਾਂ ਪੁੱਠਾ ਕੀਤਾ, ਚਿੱਤ ਲਾਇਆ, ਹੁਣ ਇੱਕ ਹੋ ਗਿਆ ਚਿੱਤ, ਉਹ ਵੀ ਚਿੱਤ, ਉਹ ਵੀ ਚਿੱਤ, ਦੋ ਇੱਕ ਪਾਸੇ ਨੇ।
ਜੈਸੀ ਪ੍ਰੀਤ ਬਾਰਿਕ ਅਰ ਮਾਤਾ,
ਫਿਰ ਤੇ ਪੜ ਪਿਛਲੇ ਕੰਮ
ਕਬੂ ਨ ਤੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ।
ਨਾਮੇ ਨੇ ਸੱਚ ਨਾਲ ਚਿੱਤ ਲਾ ਲਿਆ, ਹੁਣ ਨਹੀਂ ਟੁੱਟਦਾ। ਹੁਣ ਤੋੜੀ ਨਾ ਟੁੱਟੈ, ਤੋੜੀ ਨਾ ਟੁੱਟੈ, ਛੋੜੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ।
ਕਬੂ ਨ ਤੂਟਸ ਰਹਿਆ ਰਹਿਆ ਸਮਾਏ।
ਹੁਣ ਤਾਂ ਸਮਾਇਆ ਹੋਇਆ ਵਿੱਚ, ਛੱਡਦਾ ਹੀ ਨਹੀਂ। ਜਿਹੜਾ ਪਾਣੀ ਸਮਾ ਗਿਆ ਧਰਤੀ ਵਿੱਚ, ਉਹ ਨਹੀਂ ਤੁਸੀਂ ਵਾਪਸ ਲਾਇਆ। ਜਿਹੜਾ ਧਰਤੀ ਦੇ ਉੱਤੇ ਪਾਣੀ ਖੜਾ, ਉਹਨੂੰ ਚੱਕ ਕੇ ਕਹੋ ਹੋਰ ਪਾ ਲਓ। ਜੋ ਬਾਰਿਸ਼ ਹੋਈ ਹੈ, ਪਾਣੀ ਉੱਪਰ ਖੜਾ ਹੈ ਜੋ ਜ਼ਮੀਨ ਦੇ, ਉਹਨੂੰ ਤੁਸੀਂ ਕਿਸੇ ਭਾਂਡੇ 'ਚ ਪਾ ਕੇ ਲੈ ਸਕਦੇ ਹੋ। ਪਰ ਜਿਹੜਾ ਹੁਣ ਜ਼ਮੀਨ ਨੇ ਸੋਖ ਲਿਆ ਪਾਣੀ, ਉਹ ਕੱਢੋਗੇ ਕਿਵੇਂ ਕੱਢੋਗੇ? ਉਹ ਸਮਾਇਆ ਹੋਇਆ ਨਹੀਂ ਕੱਢ ਸਕਦੇ। ਉਤਲਾ ਉਤਲਾ ਜਿਹੜਾ ਪਿਆ ਉਹ ਲੈ ਲਓ, ਉਹ ਕਿਸੇ ਚੀਜ਼ ਨੂੰ ਉਹ ਵੱਖਰਾ ਹੀ ਆ ਜੇ ਪਿਆ, ਉਹ ਤਾਂ ਵੱਖਰਾ ਹੀ ਪਿਆ। ਇਸ ਕਰਕੇ ਮਨ ਸਮਾ ਗਿਆ ਜਦ ਆਪਣੇ ਮੂਲ 'ਚ, ਉਹ ਨਹੀਂ ਵੱਖਰਾ ਕੀਤਾ ਜਾ ਸਕਦਾ ਹੁਣ। ਹਾਂਜੀ।
ਜੈਸੀ ਪ੍ਰੀਤ ਬਾਰਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ।
ਜੈਸੀ ਪ੍ਰੀਤ ਬਾਰਕ ਅਰ ਮਾਤਾ। ਬਾਰਕ ਦੀ ਗੱਲ ਹੈ, ਜਵਾਨ ਦੀ ਗੱਲ ਨਹੀਂ ਹੈ।
ਬਾਰਕ
ਜਵਾਨ ਦੀ ਪ੍ਰੀਤ ਟੁੱਟ ਜਾਂਦੀ ਹੈ। ਬਾਰਕ ਦੀ ਅਰ ਮਾਤਾ ਦੀ ਜਿਹੜੀ ਪ੍ਰੀਤ ਹੁੰਦੀ ਹੈ, ਉਹ ਸੱਚੀ ਹੁੰਦੀ ਹੈ ਬਸ। ਛੋਟੇ ਬੱਚੇ ਦੀ ਅਰ ਮਾਂ ਦੀ ਪ੍ਰੀਤ ਸੱਚੀ ਹੁੰਦੀ ਹੈ, ਜਾਨਵਰਾਂ ਤੇ ਲੈ ਕੇ। ਛੋਟੇ ਜਾਨਵਰਾਂ 'ਚ ਵੀ ਇਹੀ ਗੱਲ ਹੈ। ਛੋਟਾ ਬੱਚਾ ਜਿਹੜਾ ਜਿੰਨਾ ਚਿਰ ਬਾਰਕ ਹੈ ਔਰ ਮਾਤਾ ਹੈ, ਓਨਾ ਚਿਰ ਉਹਨਾਂ ਦੀ ਪ੍ਰੀਤ ਸੱਚੀ ਹੈ। ਜਾਂ ਜਵਾਨ ਹੋ ਜੂ ਫਿਰ ਕੋਈ ਪਤਾ ਨਹੀਂ,
ਵੱਖਰੇ ਵੱਖਰੇ
ਫਿਰ ਕੀ ਪਤਾ।
ਵੱਖਰੇ ਵੱਖਰੇ।
ਬਾਰਕ ਲਫ਼ਜ਼ ਵਰਤਿਆ, ਪੂਤ ਨਹੀਂ ਵਰਤਿਆ, ਪੁੱਤ ਨਹੀਂ ਵਰਤਿਆ, ਬਾਰਕ ਵਰਤਿਆ।
ਪੁੱਤ ਨਹੀਂ ਵਰਤਿਆ,
ਹਾਂ, ਹਰ ਪੁਆਇੰਟ ਤੇ ਧਿਆਨ ਰੱਖਣ ਦੀ ਲੋੜ ਹੈ। ਪੁੱਤ ਕਿਉਂ ਨਹੀਂ ਵਰਤਿਆ, ਬਾਰਕ ਵਰਤਿਆ।
ਉਹਦਾ ਇਹਦਾ ਟੁੱਟ ਜਾਂਦੀ ਹੈ, ਪੁੱਤਾਂ ਦੇ ਟੁੱਟ ਜਾਂਦੀ ਹੈ।
ਪੁੱਤ ਤਾਂ ਨੱਬੇ ਸਾਲ ਦਾ ਵੀ ਹੁੰਦਾ। ਜਿਵੇਂ ਮਾਂ ਇੱਕ ਸੌ ਵੀਹ ਸਾਲ ਦੀ ਹੈ ਤਾਂ ਪੁੱਤ ਤਾਂ ਨੱਬੇ ਸਾਲ ਦਾ ਵੀ ਹੋਊ ਉਹਦਾ, ਨਾ ਇੱਕ ਸੌ ਦਸ ਸਾਲ ਦੀ ਹੈ, ਪੰਦਰਾਂ ਦੀ ਵੀ ਹੋ ਸਕਦੀ ਹੈ ਮਾਂ। ਬੱਚਾ ਪੰਦਰਾਂ ਸਾਲ ਦੀ ਦਾ ਵੀ ਹੋ ਸਕਦਾ ਪੈਦਾ, ਤੇ ਨੱਬੇ ਸਾਲ ਦਾ ਵੀ ਪੁੱਤ ਉਹ ਪੁੱਤੇ ਕਹੂਗਾ।
ਉਦੋਂ ਨਹੀਂ ਪਤਾ ਕੀ ਗੱਲ ਹੈ ਹੋਊ। ਬਾਰਕ ਹੈ, ਬਾਰਕ ਦੇ ਵਿੱਚ ਨਿਰਮਲ ਬੁੱਧ ਹੁੰਦੀ ਹੈ ਤੇ ਮਾਂ ਦਾ ਤਾਂ ਦਿਲ ਬਾਰਕ ਦੇ ਪ੍ਰਤੀ ਸਾਫ਼ ਹੁੰਦਾ ਹੀ ਹੁੰਦਾ।
ਉਹ ਪ੍ਰੀਤ ਸੱਚੀ ਹੁੰਦੀ ਹੈ, ਪ੍ਰੀਤ ਸੱਚੀ ਹੁੰਦੀ ਹੈ ਉਹ। ਜੈਸੀ ਬਾਰ ਕਰ ਮਾਤਾ,
ਮਾਂ ਦਾ ਮਾਂ ਦਾ ਦਿਲ ਤਾਂ ਬਾਰਕ ਦੇ ਪ੍ਰਤੀ ਕਦੇ ਹੁੰਦਾ ਹੀ ਨਹੀਂ ਮੈਲਾ ਪਹਿਲਾਂ, ਬਾਅਦ ਚ ਵੀ ਨਹੀਂ ਹੁੰਦਾ, ਬਾਅਦ ਚ ਉਹਦੀ ਮਜਬੂਰੀ ਹੈ, ਉਹੀ ਤੋੜ ਤੋੜ ਛੱਡਦਾ। ਤੇ ਬਾਰਕ ਦੇ ਯਾਰ ਮਾਂ ਦੀ ਜਿਹੜੀ ਪ੍ਰੀਤ ਹੈ ਉਹ ਐਸੀ ਪ੍ਰੀਤ, ਉਹ ਵੇਲੇ ਦੀ ਪ੍ਰੀਤ ਫੇਰ ਨਹੀਂ ਹੁੰਦੀ, ਬਸ ਉਦੋਂ ਹੀ ਹੁੰਦਾ।
ਜੈਸੀ ਪ੍ਰੀਤ ਬਾਰ ਕਰ ਮਾਤਾ, ਐਸਾ ਹਰ ਸੇਤੀ ਮਨ ਰਾਤਾ।
ਐਸਾ ਹਰ ਸੇਤੀ ਮਨ ਰਾਤਾ। ਇਹ ਵੀ ਬਾਰਕਾ ਹੁਣੇ ਜੰਮਿਆ ਨਾ, ਉਹ ਨੌ ਤਨ ਚੇਲਾ, ਨੌ ਤਨ ਚੇਲਾ ਜੋ ਹੁਣੇ ਜੰਮਿਆ ਬਾਰਕਾ ਜੇ।
ਐਸਾ ਹਰ ਸੇਤੀ ਮਨ ਰਾਤਾ।
ਐਸਾ ਹਰ ਸੇਤੀ ਮਨ ਰਾਤਾ। ਬੜਾ ਹੋ ਕੇ ਇਹ ਵੀ ਪਤਾ ਨਹੀਂ ਤਾਂ ਹੀ ਥੱਲੇ ਡਿੱਗ ਪੈਂਦਾ, ਪ੍ਰੀਤ ਇਹਦੀ ਵੀ ਟੁੱਟ ਜਾਂਦੀ ਹੈ, ਬੜਾ ਹੋ ਕੇ ਟੁੱਟਦੀ ਹੈ। ਜਾਂ ਪ੍ਰੀਤ ਪੁਰਾਣੀ ਹੋ ਜਾਂਦੀ ਹੈ, ਇਹ ਜਦੇ ਆਉਂਦਾ ਇੱਥੇ ਫਿਰ ਧਰਤੀ ਤੇ ਫਿਰ ਡਿੱਗ ਪੈਂਦਾ ਕਿਤੇ ਕਿਤੇ, ਇਹ ਵੀ ਟੁੱਟ ਜਾਂਦੀ ਹੈ, ਬਾਹਰ ਕਦੀ ਨਹੀਂ ਟੁੱਟਦੀ ਹੁੰਦੀ ਕਹਿੰਦੇ। ਹਾਂਜੀ।
ਪ੍ਰਣਵੇ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੇ ਚੀਤ।
ਪ੍ਰਣਵੇ ਨਾਮਦੇਵ ਲਾਗੀ ਪ੍ਰੀਤ। ਨਾਮਦੇਵ ਕਹਿੰਦਾ ਬੇਨਤੀ ਇਹ ਕਰਦਾ ਮੈਂ, ਮੇਰੀ ਪ੍ਰੀਤ ਜਿਹੜੀ ਲੱਗੀ ਹੈ ਨਾ, ਲਾਗੀ ਪ੍ਰੀਤ, ਪ੍ਰੀਤ ਲੱਗ ਗਈ ਤੇ ਗੋਬਿੰਦ ਬਸੈ ਹਮਾਰੇ ਚੀਤ।
ਹਮਾਰੇ ਚੀਤ।
ਗੋਬਿੰਦ ਮੇਰੇ ਹੁਣ ਚਿੱਤ ਵਿੱਚ ਵਸਦਾ। ਜਿਹਦੀ ਪ੍ਰੀਤ ਹੁੰਦੀ ਹੈ ਉਹ ਅੰਦਰ ਹੀ ਵਸਦਾ ਹੁੰਦਾ, ਅੰਦਰ ਵਸਦਾ ਹੀ ਹੁੰਦਾ, ਤਾਂ ਹੀ ਨਹੀਂ ਭੁੱਲਦਾ। ਫਿਰ ਕਿੱਥੇ ਭੁੱਲਦਾ ਉਹ? ਫਿਰ ਜਦ ਕੋਈ ਐਸਾ ਐਕਸੀਡੈਂਟ ਹੋ ਜਾਂਦਾ, ਕਹਿੰਦੇ ਬਾਪ ਕਹਿੰਦਾ ਵੀ ਭੁੱਲਦਾ ਨਹੀਂ ਹੈਗਾ। ਮੈਂ ਹੁਣ ਜਾਂ ਰੋਟੀ ਖਾਣਾ ਜਦ ਵੀ ਆ ਜਾਂਦਾ, ਜਦ ਭੁੱਖ ਮਰ ਜਾਂਦੀ ਹੈ, ਭੁੱਖ ਲੱਗਦੀ ਹੋਈ ਨਹੀਂ ਜਾਂ ਭੁੱਲਦਾ, ਭੁੱਲੇ ਤਾਂ ਭੁੱਖ ਲੱਗੇ, ਭੁੱਲਦਾ ਹੈ ਨਹੀਂ, ਭੁੱਖ ਲੱਗਦੀ ਨਹੀਂ। ਤੇ ਜਿਹਦੇ ਨਾਲ ਪ੍ਰੀਤ ਹੁੰਦੀ ਹੈ ਬਸਦਾ ਅੰਦਰ ਹੁੰਦਾ ਹੀ ਹੈ, ਚਾਹੇ ਦੁਨਿਆਵੀ ਗੱਲ ਹੋਵੇ ਚਾਹੇ ਨਿਰਾਕਾਰੀ ਹੋਵੇ। ਹਾਂਜੀ।
ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ।
ਘਰ ਕੀ ਨਾਰ ਤਿਆਗੇ ਅੰਧਾ। ਘਰ ਕੀ ਨਾਰ ਕਿਹੜੀ ਤਿਆਗਤੀ? ਜਿਹੜੀ ਅੰਤਰਾਤਮਾ ਦੀ ਆਵਾਜ਼ ਆ ਉਹ ਛੱਡਤੀ। ਅੰਤਰਾਤਮਾ ਦੀ ਆਵਾਜ਼ ਛੱਡਤੀ, ਜਿਹੜੀ ਅੰਦਰੋਂ ਆਵਾਜ਼ ਆਉਂਦੀ ਹੈ। ਤੇ ਘਰ ਕੀ ਮੱਤ, ਘਰ ਕਾ ਬਾਪ, ਘਰ ਕੇ ਬਾਪ ਨੇ ਜਿਹੜੀ ਮੱਤ ਦਿੱਤੀ ਹੈ ਉਹ ਛੱਡਤੀ।
ਕਿ ਮਨ ਜਾਣਤ ਸਭ ਬਾਤ, ਜਾਣਦਾ, ਜਾਣਤੇ ਹੀ ਔਗਣ ਕਰੈ, ਫਿਰ ਔਗਣ ਕਾਹਤੇ ਕਰਦਾ ਬਈ? ਬਾਪ ਤਾਂ ਅੰਦਰਲਾ ਜਾਣਦਾ ਸਭ ਕੁਝ ਬੁਰਾ, ਉਹ ਛੱਡ ਦਿੰਦਾ ਘਰ ਕੀ ਮਤ
ਘਰ ਕੀ ਨਾਰ ਤਿਆਗੇ ਅੰਧਾ।
ਨਾ ਅਲੋਹੀ ਹੈ। ਆਪਣੀ ਅਕਲ ਤਿਆਗਤੀ, ਅੰਦਰ ਪਤਾ ਹੈ ਵੀ ਗੱਲ ਗਲਤ ਹੈ,
ਪਰ ਨਾਰੀ ਸਿਉ ਘਾਲੈ ਧੰਦਾ।
ਦੂਏ ਦੀ ਮਗਰ ਲਾ ਕੇ ਗਲਤ ਕੰਮ ਕਰ ਲਿਆ। ਗੁਰਬਾਣੀ ਕਹਿੰਦੀ ਹੈ ਪੱਥਰ ਪੂਜਾ ਨਹੀਂ ਕਰਨੀ। ਗੁਰਬਾਣੀ ਕਹਿੰਦੀ ਹੈ ਜੋ ਉਹ ਨਹੀਂ ਮੰਨੀ, ਪਤਾ ਨਹੀਂ ਕਿਹਦੀ ਗੱਲ ਮੰਨ ਲਈ, ਵਾਹਿਗੁਰੂ ਵਾਹਿਗੁਰੂ ਕਿਹਨੇ ਕਿਹਾ ਸੀ ਨਾਮ ਹੁੰਦਾ। ਉਹ ਗੁਰਬਾਣੀ ਹੁਣ ਵੀ ਨਹੀਂ ਮੰਨਦੇ, ਹੋਰੇ ਕਿਸੇ ਦੀ ਮੱਤ ਮੰਨੀ ਜਾਂਦੇ ਨੇ। ਇਹ ਤਾਂ ਘਰ ਕੀ ਨਾਰ ਹੈ, ਉਹ ਨਿਜ ਭਗਤੀ ਸੀਲਵੰਤੀ ਨਾਰ ਹੈ ਨਾ, ਨਿਜ ਭਗਤੀ ਹੈ, ਨਿਜ ਭਗਤੀ ਹੀ ਇਹ ਹੈ ਘਰ ਕੀ ਨਾਰ। ਜਿਹੜੀ ਨਿਜ ਭਗਤੀ ਹੈ, ਆਤਮ ਗਿਆਨ ਦੀ ਭਗਤੀ ਹੈ, ਇਸੇ ਨੂੰ ਕਿਹਾ ਹੋਇਆ ਘਰ ਕੀ ਨਾਰ। ਅੰਨੇ ਨੇ ਤਿਆਗਤੀ, ਅੰਤਰਾਤਮਾ ਦੀ ਆਵਾਜ਼ ਤਿਆਗਤੀ।
ਪਰ ਨਾਰੀ ਸਿਉ ਘਾਲੈ ਧੰਦਾ।
ਆ ਦੂਈ ਮੱਤ ਹੈ ਕਿਸੇ ਦੀ ਲੈ ਲਈ, ਖਬਰ ਕਿਹਦੀ ਹੈ ਮਤ, ਮਨਮਤ ਲੈ ਲਈ। ਗੁਰਮਤ ਤਿਆਗਤੀ, ਮਨਮਤ ਫੜ ਲਈ। ਬਾਹਰੋਂ ਸਿੱਖਿਆ ਕਿਸੇ ਤੋਂ ਲੈ ਲਈ, ਅੰਦਰਲੀ ਸਿੱਖਿਆ ਤਿਆਗਤੀ। ਪਰ ਨਾਰੀ ਸਿਉ ਘਾਲੈ,
ਜੈਸੇ ਸਿਮਰਤ
ਮਨ ਦੀ ਜਿਹੜੀ ਮੱਤ ਹੈ ਪਰ ਨਾਰੀ ਹੈ। ਜਿੰਨੀਆਂ ਵੀ ਮਨਮੱਤਾਂ ਨੇ ਦੁਨੀਆ ਦੀਆਂ ਪਰ ਨਾਰੀ ਨੇ। ਇੱਕ ਗੁਰਮਤ ਸਾਰਿਆਂ ਦੀ ਘਰ ਕੀ ਨਾਰ। ਘਰ ਕਿੱਥੇ ਹੈ ਭਲਾ ਸਾਡਾ? ਸੰਸਾਰ 'ਚ ਕੋਈ ਘਰ ਨਹੀਂ ਸਾਡਾ ਹੈਗਾ। ਫਿਰ ਇੱਥੇ ਤਾਂ ਸਾਰੇ ਨਥਾਵੇਂ ਨੇ, ਮਨ ਪਰਦੇਸੀ ਜੇਥੀਏ।
ਸਭ ਦੇਸ਼ ਪਰਾਇਆ।
ਫਿਰ ਘਰ ਕਿੱਥੇ? ਘਰ ਸੱਚਖੰਡ ਹੈ ਸਾਰਿਆਂ ਦਾ ਹੀ। ਇਹ ਸੱਚਖੰਡ ਦੀ ਮੱਤ ਹੈ, ਘਰ ਕੀ ਨਾਰ ਤਾਂ ਕਹਿੰਦੇ ਨੇ। ਉਹ ਘਰ ਤਾਂ ਇੱਕੋ ਹੀ ਹੈ ਸਭ ਦਾ। ਸੋ ਘਰ ਕਿਹਾ
ਸੋ ਦਰ ਗਿਆ ਸੋ ਘਰ ਗਿਆ।
ਸੋ ਦਰ ਕਿਹਾ, ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸਮਾਲੇ। ਜੇ ਸਾਰਿਆਂ ਦੀ ਸੰਭਾਲ ਕਰਦਾ ਉਹ ਘਰ ਕਿਹੜਾ? ਸੱਚਖੰਡ ਹੀ ਹੈ। ਜਾਂ ਜਾਣਾ ਆਪਣੇ ਘਰ ਜਾਣਾ, ਜਿੱਥੇ ਵਿਆਹ ਕੇ ਜਾਣਾ ਉਹ ਘਰ ਹੈ। ਕਹੇ ਕਬੀਰ ਮੁਝੇ ਵਿਆਹੇ ਚਲੇ ਹੈ।
ਹੋਰ ਏਕ ਭਗਵਾਨਾ।
ਤੇ ਫਿਰ ਪੇਕਿਆਂ ਦੇ ਘਰ ਨੂੰ ਤਾਂ ਲੜਕੀ ਦਾ ਘਰ ਮੰਨਿਆ ਨਹੀਂ ਜਾਂਦਾ ਕਦੇ ਵੀ। ਪਿਓ ਦੇ ਘਰ ਨੂੰ ਜਿੱਥੇ ਲੜਕੀ ਪੈਦਾ ਹੁੰਦੀ ਉਹਨੂੰ ਤਾਂ ਘਰ ਮੰਨਿਆ ਨਹੀਂ ਜਾਂਦਾ ਉਹਦਾ, ਉਹਨੂੰ ਉਹਦਾ ਦੇਸ਼ ਵੀ ਨਹੀਂ ਮੰਨਿਆ ਜਾਂਦਾ।
ਉਹਨੂੰ ਉਹਦਾ ਦੇਸ਼ ਵੀ ਨਹੀਂ ਮੰਨਿਆ ਜਾਂਦਾ, ਕਦੇ ਵੀ ਨਹੀਂ ਮੰਨਿਆ ਜਾਂਦਾ, ਇੱਥੇ ਵੀ ਨਹੀਂ ਮੰਨਿਆ ਜਾਂਦਾ। ਨਿਰੰਕਾਰ ਕਾ ਜੋ ਦੇਸ਼ ਹੈ ਨਿਰਾਕਾਰ ਹੈ, ਨਿਰੰਕਾਰ ਹੈ ਆਤਮਾ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੇ ਮਹੱਲ।
ਮਹਲ।
ਇਹਦਾ ਮਹਿਲ ਹੈ ਉੱਥੇ, ਖਾਲੀ ਪਿਆ ਉੱਥੇ, ਉਹਨੂੰ ਛੱਡੀ ਫਿਰਦਾ ਇੱਥੇ। ਅੱਧਾ ਉੱਥੇ ਅੱਧਾ ਇੱਧਰ, ਧਿਆਨ ਇੱਧਰ। ਉਹ ਸੁੱਤਾ ਪਿਆ ਉੱਥੇ। ਜਾਂ ਜਾਗਦਾ ਫਿਰ ਮਹਿਲ 'ਚ ਹੈ, ਜਾਂ ਜਾਗਦਾ ਨਾ, ਉਹ ਜਿਹੜੀ ਜਾਗਦੇ ਦੀ ਮੱਤ ਹੈ ਉਹ ਘਰ ਕੀ ਮੱਤ ਹੈ। ਜਿਹੜੀ ਜਾਗਦੇ ਦੀ ਮੱਤ ਹੈ ਉਹ ਘਰ ਕੀ ਨਾਰ ਹੈ। ਆਹ ਜਾਗਦਿਆਂ ਦੀ ਜਿਹੜੀ ਮੱਤ ਹੈ ਨਾ ਗੁਰਮਤ, ਇਹ ਜਾਗਦਿਆਂ ਦੀ ਗੱਲ ਹੈ, ਉਹ ਘਰ ਕੀ ਹੈ। ਜਿਹੜੀ ਸੁਪਨੇ ਦੀ ਮੱਤ ਹੈ ਹੋਰ ਕਿਸੇ ਦੀ ਹੈ, ਬਗਾਨੀ ਹੈ। ਹੁਣ ਜੇ ਇਹਨੂੰ ਵੀ ਆਪਾਂ ਲੈ ਲਈਏ ਸੰਸਾਰੀ ਬਾਹਰ ਦੀ, ਇੱਥੇ ਵੀ ਫਸ ਗਏ, ਇਹ ਵੀ ਅਸ਼ਲੀਲ ਹੈ।
ਮੈਂ ਜੇ ਬਾਹਰ ਲੈ ਲਈਏ, ਪਰ ਨਾਰੀ
ਫਿਰ ਇਹ ਤਾਂ ਕੋਈ ਸੰਸਾਰੀ ਉਪਦੇਸ਼ ਥੋੜ੍ਹੀ ਹੈ। ਦੇਖੋ ਗੁਰਬਾਣੀ ਤੇ ਸ਼ਰਤ ਹੈ ਇਹ ਕਿ ਬ੍ਰਹਮ ਗਿਆਨ ਹੈ ਸਾਰਾ। ਲੋਕ ਕਹੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਤੇ ਮਾਨਸ ਮਰਤੀ ਬਾਰ। ਇਹ ਬ੍ਰਹਮ ਗਿਆਨ ਨਾਲ ਬਣਾ ਕੇ ਦਿਖਾਓ ਇਹਨੂੰ। ਜੇ ਬ੍ਰਹਮ ਗਿਆਨ ਨਾਲ ਮਿਲਾਵਾਂਗੇ ਤਾਂ ਆਪੇ ਹੀ ਹੈ ਨਹੀਂ। ਚਾਹੇ ਆਦਿ ਲੈ ਲਓ ਚਾਹੇ ਦਸਮ ਲੈ ਲਓ, ਸਾਡੇ ਕੋਲ ਬ੍ਰਹਮ ਗਿਆਨ ਤੇ ਸਿਵਾ ਕੁਛ ਨਹੀਂ ਹੈ। ਜਿਹੜੇ ਲੋਕ ਦੂਜੇ ਅਰਥ ਕਰਦੇ ਨੇ ਅਸਲ ਦੇ ਵਿੱਚ ਉਹ ਉਹਨਾਂ ਨੂੰ ਪਤਾ ਹੀ ਨਹੀਂ ਹੈ ਗੁਰਬਾਣੀ ਦੇ ਅਰਥ ਕਿਵੇਂ ਕਰੀਦੇ ਨੇ, ਗੁਰਬਾਣੀ ਦੇ ਅਰਥ ਕਰਨ ਵੇਲੇ ਸ਼ਰਤਾਂ ਕੀ ਨੇ। ਇਹ ਤਾਂ ਬ੍ਰਹਮ ਗਿਆਨ ਹੈ, ਬ੍ਰਹਮ ਵਿਚਾਰ ਹੈ। ਤੇ ਬ੍ਰਹਮ ਵਿਚਾਰ ਤਾਂ ਲੱਭਦੀ ਉਹ ਨਹੀਂ ਹੈ ਟੀਕਿਆਂ ਚੋਂ। ਜੋ ਲੱਭਦੀ ਨਹੀਂ ਟੀਕਿਆਂ ਦੇ ਵਿੱਚੋਂ, ਤੇ ਕਿਸ ਆਧਾਰ ਤੇ ਤੁਸੀਂ ਬੋਲ ਰਹੇ ਹੋ? ਟੈਂ ਟੈਂ। ਵਿਦਵਾਨ ਔਰ ਬ੍ਰਹਮ ਵਿਚਾਰ ਦਾ ਤਾਂ ਮੇਲ ਕੋਈ ਨਹੀਂ। ਵਿਦਵਾਨ ਤਾਂ ਬ੍ਰਹਮ ਦੀ ਗੱਲ ਹੀ ਨਹੀਂ ਜਾਣਦਾ। ਇਹ ਜਿਹੜੇ ਟੈਂ ਟੈਂ ਕਰਦੇ ਤੇ ਆਪੇ ਚੁੱਪ ਕਰ ਜਾਣਗੇ। ਹੁਣ ਗੁਰਬਾਣੀ ਜੇ ਸਭ ਕੁਝ ਲਿਖਿਆ ਹੋਇਆ, ਤੁਸੀਂ ਗੁਰਬਾਣੀ ਤੇ ਸ਼ਰਤਾਂ ਜਿਹੜੀਆਂ ਲੱਗੀਆਂ ਉਹਨਾਂ ਨੂੰ ਇਗਨੋਰ ਕਰਕੇ ਇਹਦੇ ਅਰਥ ਕਿਵੇਂ ਕਰ ਲਓਗੇ? ਸਾਰੇ ਨਿਯਮ ਗੁਰਬਾਣੀ 'ਚ ਨੇ, ਅਸੀਂ ਬਾਉਂਡ ਆ ਇਹਦੇ ਅਰਥ ਕਰਨ ਨੂੰ, ਦੂਏ ਅਰਥ ਕਰੇ ਨਹੀਂ ਸਕਦੇ ਅਸੀਂ। ਬਾਉਂਡ ਕੀਤੇ ਪਏ ਆ ਉੱਥੇ ਜਗ੍ਹਾ ਜਗ੍ਹਾ ਤੇ ਗੁਰਬਾਣੀ 'ਚ। ਇਹਨਾਂ ਨੂੰ ਕੀ ਪਤਾ ਬਾਉਂਡ ਕੀ ਹੁੰਦਾ, ਤਾਂ ਮੂਰਖ ਨੇ ਇਕੱਠੇ ਹੋਏ ਹੋਏ। ਸਿਆਣੇ ਚੁੱਪ ਕਰ ਗਏ। ਉਹ ਦੋ ਦਸ ਵੀਹ ਮੂਰਖ ਨੇ ਜਿਹੜੇ, ਉਹਨਾਂ ਨੇ ਦਸ ਵੀਹ ਦੂਏ, ਜਿਵੇਂ ਹੁੰਦਾ ਨਾ ਕੁੱਤੇ ਰੱਖੇ ਹੁੰਦੇ ਨੇ ਛੋਟੇ ਕਤੂਰੇ, ਹਲਾ ਹਲਾ ਕਰਦੇ ਭੌਂਕਣ ਲੱਗ ਜਾਂਦੇ ਨੇ।
ਪਰ ਜੇ ਉਹਦੇ ਠੁੱਡ ਮਾਰੇ ਨਾ, ਬਸ ਇੱਕੋ ਠੁੱਡ ਬਹੁਤ ਹੈ ਉਹਦੇ ਲੱਗੀ ਹੋਈ, ਫਿਰ ਦੁਬਾਰਾ ਨਹੀਂ, ਦੁਬਾਰਾ ਬੋਲਤੀ ਬੰਦ ਹੋ ਜਾਂਦੀ ਹੈ ਨਾ। ਜੇ ਬਚ ਰਹੇ ਤਾਂ ਵੀ ਨਹੀਂ ਦੁਬਾਰਾ ਭੌਂਕਦਾ, ਜੇ ਬਚ ਬਚ ਵੀ ਜਾਵੇ ਤਾਂ ਵੀ ਨਹੀਂ ਦੁਬਾਰਾ ਭੌਂਕਦਾ। ਕਈ ਪਸਲੀਆਂ ਟੁੱਟੇ ਜਾਂਦੀਆਂ ਨੇ ਉਹਦੀ। ਹਾਂਜੀ।
ਕੱਲ੍ਹ ਨੂੰ ਦੁਬਾਰਾ ਛਕਾਂਗਾ।